ਇਹ ਜੋ ਡੀਪ ਸਕਾਈ ਤਸਵੀਰ ਤੁਸੀਂ ਵੇਖ ਰਹੇ ਹੋ ਨਾ, ਇਹ ਛੋਟੀਆਂ-ਛੋਟੀਆਂ ਡਾਟਸ, ਇਹ ਤਾਰੇ ਨਹੀਂ ਨੇ, ਇਹ ਗਲੈਕਸੀਜ਼ ਨੇ। ਹਰ ਇੱਕ ਗਲੈਕਸੀ 'ਚ ਬਿਲੀਅਨਾਂ ਤਾਰੇ, ਗ੍ਰਹਿ ਤੇ ਸ਼ਾਇਦ ਜੀਵਨ ਵੀ ਹੋ ਸਕਦਾ ਏ। ਸਾਇੰਟਿਸਟ ਕਹਿੰਦੇ ਨੇ ਕਿ ਸਾਡੇ ਆਬਜ਼ਰਵੇਬਲ ਯੂਨੀਵਰਸ 'ਚ ਲਗਭਗ ਦੋ ਟ੍ਰਿਲੀਅਨ ਗਲੈਕਸੀਜ਼ ਨੇ। ਸੋਚੋ, ਦੋ ਟ੍ਰਿਲੀਅਨ, ਇੰਨਾ ਵੱਡਾ ਨੰਬਰ ਸੋਚਣਾ ਵੀ ਮੁਸ਼ਕਲ ਏ। ਅਸੀਂ ਅਕਸਰ ਸੋਚਦੇ ਹਾਂ ਕਿ ਗਲੈਕਸੀ ਤੋਂ ਗਲੈਕਸੀ ਜਾਣਾ ਆਸਾਨ ਹੋਵੇਗਾ, ਪਰ ਅਸਲ 'ਚ ਸਪੇਸ ਦੀ ਡਿਸਟੈਂਸ ਬਿਯੋਂਡ ਇਮੇਜਿਨੇਸ਼ਨ ਏ। ਈਵਨ ਲਾਈਟ, ਜੋ ਯੂਨੀਵਰਸ ਦੀ ਸਭ ਤੋਂ ਤੇਜ਼ ਚੀਜ਼ ਏ, ਉਹ ਵੀ ਮਿਲੀਅਨਸ ਆਫ ਇਅਰਸ ਲਾ ਦਿੰਦੀ ਏ ਇੱਕ ਗਲੈਕਸੀ ਤੋਂ ਦੂਜੀ ਤੱਕ ਪਹੁੰਚਣ ਲਈ। ਚਲੋ ਗੱਲ ਕਰੀਏ ਸਾਡੀ ਸਭ ਤੋਂ ਨੇੜਲੀ ਗਲੈਕਸੀ Andromeda ਦੀ। ਜੇ ਤੁਸੀਂ ਇੱਕ ਸਾਫ਼ ਤੇ ਹਨੇਰੀ ਰਾਤ 'ਚ ਆਸਮਾਨ ਵੱਲ ਵੇਖੋ, ਤਾਂ ਤੁਹਾਨੂੰ ਇੱਕ ਫੀਕੀ ਧੁੰਦਲੀ ਲਾਈਨ ਵਰਗੀ ਚੀਜ਼ ਨਜ਼ਰ ਆਏਗੀ। ਉਹ Andromeda ਗਲੈਕਸੀ ਏ। ਇਹ ਸਭ ਤੋਂ ਦੂਰ ਵਾਲੀ ਚੀਜ਼ ਏ ਜੋ ਇਨਸਾਨ ਆਪਣੀਆਂ ਅੱਖਾਂ ਨਾਲ ਵੇਖ ਸਕਦਾ ਏ, ਦੋ ਦਸ਼ਮਲਵ ਪੰਜ ਮਿਲੀਅਨ ਲਾਈਟ ਈਅਰ ਦੂਰ। ਹੁਣ ਸੋਚੋ ਕਿ ਅਸੀਂ ਇੱਕ ਸਪੇਸਸ਼ਿਪ ਬਣਾ ਲਈਏ ਜੋ ਸਪੀਡ ਆਫ ਲਾਈਟ ਤੇ ਚੱਲਦੀ ਏ, ਤਿੰਨ ਲੱਖ ਕਿਲੋਮੀਟਰ ਪ੍ਰਤੀ ਸੈਕਿੰਡ। ਜੇ ਅਸੀਂ ਇਸ ਸਪੀਡ ਤੇ ਯਾਤਰਾ ਕਰੀਏ ਤਾਂ ਇੱਕ ਪੁਆਇੰਟ ਸੱਤ ਮਿਲੀਅਨ ਸਾਲ ਲੱਗ ਜਾਣਗੇ ਸਿਰਫ Andromeda ਦੇ ਨੇੜੇ ਪਹੁੰਚਣ ਲਈ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਹੋਰ ਚਾਰ ਲੱਖ ਤੀਹ ਹਜ਼ਾਰ ਸਾਲ ਲੱਗਣਗੇ ਉਸ ਨੂੰ ਨੇੜੋਂ ਵੇਖਣ ਲਈ, ਫਿਰ ਤਿੰਨ ਲੱਖ ਸਾਲ ਹੋਰ ਲੱਗਣਗੇ ਉਸ ਦੇ ਐਜ ਤੱਕ ਪਹੁੰਚਣ ਲਈ, ਤੇ ਹੋਰ ਇੱਕ ਲੱਖ ਸਾਲ ਉਸ ਦੇ ਸੈਂਟਰ ਤੱਕ ਪਹੁੰਚਣ ਲਈ। ਤੇ ਇਹ ਸਿਰਫ ਇੱਕ ਗਲੈਕਸੀ ਦੀ ਗੱਲ ਏ। ਤੇ ਯਾਦ ਰੱਖੋ, ਯੂਨੀਵਰਸ 'ਚ ਦੋ ਟ੍ਰਿਲੀਅਨ ਹੋਰ ਗਲੈਕਸੀਜ਼ ਨੇ। ਤਾਂ ਸੋਚੋ, ਇਹ ਯੂਨੀਵਰਸ ਕਿੰਨਾ ਵੱਡਾ, ਅਨੰਤ ਤੇ ਬਿਯੋਂਡ ਇਮੇਜਿਨੇਸ਼ਨ ਏ।